ਕਰ ਕਰ ਚੇਤੇ ਮੁਲਾਕਾਤਾਂ ਬੀਤੇ ਵੇਲੇ ਦੀਆਂ, ਅੱਖਾਂ ਵਿੱਚ ਰਾਤਾਂ ਨੇ ਲੰਘਾਈਆਂ, ਹੁਣ ਕੀ ਤੂੰ ਰੱਬ ਬਣ ਗਈ, ਅੱਖਾਂ ਸਾਡੇ ਨੀ ਸ਼ਰੀਕਾਂ ਨਾਲ ਲਾਈਆਂ। ਸੰਗੀਤ ਹੀ ਜਦੋਂ ਚੱਲ ਪੈਂਦਾ ਨਾ, ਉਹ ਜਦੋਂ ਵੱਖ-ਵੱਖ ਟਿਊਨਾਂ ਕੱਢ ਕੇ ਰਿਕਾਰਡਾਂ ਦੀਆਂ ਤਰਜ਼ਾਂ ਧੁਨੀਆਂ ਸੁਣਾਉਂਦੇ ਨੇ, ਤਾਂ ਮਨ ਉੱਥੇ ਜਾ ਵੜਦਾ ਵੀ ਲੈ ਵੀ ਆਹ ਮਿਰਜ਼ਾ ਲਾਤਾ। ਜਿਹੜੇ ਮੁਹਾਵਰੇ ਨੇ ਨਾ, ਜਦੋਂ ਕੋਈ ਬੰਦਾ ਮੁਹਾਵਰੇ ਦੇ ਵਿੱਚ ਗੱਲ ਕਰਦਾ ਹੈ, ਇੱਕ ਤਾਂ ਮੂਹਰਲੇ ਨੂੰ ਗੁੱਸੇ ਨਹੀਂ ਹੋਣ ਦਿੰਦਾ। ਇਕੱਲੇ ਸ਼ਬਦਾਂ ਨਾਲ ਕੋਈ ਬੰਦਾ ਕਵੀ ਨਹੀਂ ਬਣ ਜਾਂਦਾ, ਚਾਹੇ ਉਹਨੇ ਖੁੱਲ੍ਹੀ ਕਵਿਤਾ ਲਿਖਣੀ ਹੈ, ਚਾਹੇ ਉਹਨੇ ਨਾਵਲ ਲਿਖਣਾ ਹੈ, ਚਾਹੇ ਨਾਟਕ ਲਿਖਣਾ ਹੈ। ਜੇ ਉਹਦੇ ਵਿੱਚ ਸ਼ਬਦਾਂ ਦੀ ਸ਼ਕਤੀ ਨਹੀਂ ਭਰੀ, ਤਾਂ ਜਿਹੜਾ ਸੁਣਨ ਵਾਲਾ ਉਹਦਾ ਸਿਰ ਦੁਖਣ ਲੱਗ ਜੂ। ਆ ਗਿਆ ਵਣਜਾਰਾ ਨੀ ਚੜ੍ਹਾ ਲੈ ਭਾਬੀ ਚੂੜੀਆਂ, ਪੰਜੇ ਉਂਗਲਾਂ ਇੱਕ ਬਰਾਬਰ ਹੋਣ ਕਦੇ ਨਾ ਭਾਬੀ, ਨੀਵੀਂ ਥਾਂ ਬਿਠਾ ਲਈਂ ਮੈਨੂੰ ਜੇਕਰ ਹੋਏ ਕੋਈ ਖਰਾਬੀ। ਮੁਹਾਵਰੇ ਆਪਣੇ ਵਿੱਚ ਵੱਸਦੇ ਨੇ, ਆਪਾਂ ਮੁਹਾਵਰਿਆਂ ਦੀ ਦੁਨੀਆ 'ਚ ਰਹਿੰਦੇ ਹਾਂ। ਸੋ ਆਪਾਂ ਕੋਸ਼ਿਸ਼ ਕਰੀਏ ਆਪਣੀ ਜ਼ਿੰਦਗੀ 'ਚੋਂ ਮੁਹਾਵਰਿਆਂ ਨੂੰ ਅਲੋਪ ਨਾ ਹੋਣ ਦਈਏ, ਇਹਨਾਂ ਨੂੰ ਘੁੱਟ ਕੇ ਕਲੇਜੇ ਨਾਲ ਲਾ ਕੇ ਰੱਖੀਏ। ਜਦੋਂ ਵੀ ਆਪਾਂ ਨੂੰ ਮੌਕਾ ਮਿਲੇ, ਆਪਾਂ ਮੁਹਾਵਰਿਆਂ 'ਚ ਗੱਲਾਂ ਕਰਿਆ ਕਰੀਏ। ਦਾਸ Teja Singh Tilak ਦਾਨਗੜ੍ਹ ਬਰਨਾਲਾ ਵੱਲੋਂ Ang Sang Tv ਦੇ ਸਮੂਹ ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕ ਦੋਸਤੋ, ਅੱਜ ਪੰਜਾਬੀ ਦੇ ਪ੍ਰਸਿੱਧ ਲੋਕਧਾਰਾ ਦੇ ਲੇਖਕ ਡਾਕਟਰ ਐਸ.ਐਸ. ਵਣਜਾਰਾ ਬੇਦੀ ਦਾ 100ਵਾਂ ਜਨਮ ਦਿਵਸ ਮਨਾਇਆ ਜਾ ਰਿਹਾ ਹੈ। ਉਸ ਦੀਆਂ ਸਮੂਹ ਸਾਹਿਤਕ ਸਾਰੇ ਜਿੰਨੇ ਵੀ ਪ੍ਰੇਮੀ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਿਆਰੇ ਵੀਰੋ, ਤੁਸੀਂ ਜਾਣਦੇ ਹੋ ਕਿ ਡਾਕਟਰ ਐਸ.ਐਸ. ਬੇਦੀ, ਵਣਜਾਰਾ ਬੇਦੀ ਜਿਨ੍ਹਾਂ ਦਾ ਉਹ ਤਖੱਲਸ ਸੀ, ਉਹ ਲੋਕਧਾਰਾ ਦੇ ਬਹੁਤ ਮਹਾਨ ਖੋਜੀ ਲੇਖਕ ਹੋਏ ਨੇ। ਉਹਨਾਂ ਨੇ ਪੰਜਾਬੀ ਦੇ ਵਿੱਚ ਲੋਕਧਾਰਾ ਵਿਸ਼ਵਕੋਸ਼ 8 ਜਿਲਦਾਂ ਦੇ ਵਿੱਚ ਛਾਪਿਆ ਹੈ। ਜੋ ਕੰਮ ਯੂਨੀਵਰਸਿਟੀਆਂ ਜਾਂ ਭਾਸ਼ਾ ਵਿਭਾਗ ਨੂੰ ਕਰਨਾ ਚਾਹੀਦਾ ਸੀ, ਉਹ ਇਕੱਲਿਆਂ ਨੇ ਉਹਨਾਂ ਨੇ ਕੀਤਾ ਹੈ, ਅਤੇ ਜਿਹੜੀ ਕਿ ਇੱਕ ਆਉਣ ਵਾਲੇ ਲੰਬੇ ਸਮੇਂ ਤੱਕ ਲਈ ਮਿਸਾਲ ਬਣੀ ਰਹੂਗੀ। ਲੋਕਧਾਰਾ ਜੋ ਹੈ, ਉਹਦਾ ਮੁੱਖ ਜਿਹੜਾ ਮੂੰਹ ਮੁਹਾਂਦਰਾ ਹੈ, ਉਹ ਮੁਹਾਵਰੇ ਅਤੇ ਅਖਾਣਾਂ ਹੁੰਦੀਆਂ ਨੇ। ਮੁਹਾਵਰਾ ਕਿਸੇ ਬੋਲੀ ਦਾ ਜਦੋਂ ਕਿਹਾ ਜਾਂਦਾ ਵੀ ਉਹਦਾ ਮੁਹਾਵਰਾ, ਪੰਜਾਬੀ ਦਾ ਮੁਹਾਵਰਾ, ਮਲਵਈ ਮੁਹਾਵਰਾ ਜਾਂ ਕਿਸੇ ਬੰਦੇ ਦਾ ਮੁਹਾਵਰਾ ਕਿਹੋ ਜਿਹਾ, ਉਹਦੇ ਵਿੱਚ ਉਸ ਨਾਲ ਸੰਬੰਧਿਤ ਸਾਰੀਆਂ ਗੱਲਾਂ ਆ ਜਾਂਦੀਆਂ ਨੇ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਮੁਹਾਵਰਾ ਜਿਹੜਾ ਉਹ ਲੱਭਿਆ ਨਹੀਂ ਥਿਆਉਂਦਾ ਸਾਡੇ ਜੀਵਨ ਦੇ ਵਿੱਚੋਂ, ਕਿਉਂਕਿ ਮੁਹਾਵਰਾ ਕਿਸੇ ਗੱਲ ਨੂੰ ਬੜੇ ਪਿਆਰ ਨਾਲ ਰਸਦਾਰ ਬਣਾ ਕੇ ਪੇਸ਼ ਕਰਨ ਦਾ ਨਾਂ ਹੈ।
ਸਿੱਧੀ ਠਹਾਕਾ ਮਾਰਨਾ, ਪੜਾਹ ਸੋਟਾ ਮਾਰਨਾ, ਉਹਦੀ ਥਾਂ 'ਤੇ ਸਿੱਧਾ ਕਹਿ ਦੇਣਾ, ਉਹ ਬੜਾ ਦੁਖਦਾਈ ਹੁੰਦਾ, ਕਈ ਵਾਰ ਬੜਾ ਬੁਰਾ ਲੱਗਦਾ। ਪਰ ਜੇ ਉਸੇ ਗੱਲ ਨੂੰ ਅਸੀਂ ਕਲਾਮਈ ਰੂਪ 'ਚ ਉਹਨੂੰ ਭਿਉਂ ਕੇ ਰਸ ਨਾਲ ਪੇਸ਼ ਕਰੀਏ ਤਾਂ ਉਹੀ ਸ਼ਬਦ ਬੜਾ ਪਿਆਰਾ ਲੱਗਦਾ, ਉਹ ਇੱਕ ਮੁਹਾਵਰਾ ਬਣਦਾ, ਉਹ ਇੱਕ ਮੁਹਾਵਰਾ ਹੁੰਦਾ। ਸਾਡੇ ਜੀਵਨ 'ਚੋਂ ਕਿਉਂਕਿ ਹੁਣ ਦਾਦੀ ਮਾਂ ਬਾਤਾਂ ਸੁਣਾਉਣੋਂ ਹਟ ਗਈ, ਅਸੀਂ ਸੁਣਨੋਂ ਹਟ ਗਏ, ਸਾਡਾ ਜ਼ਮਾਨਾ ਇਹੋ ਜਿਹਾ ਆ ਗਿਆ, ਸਾਡੇ ਕੋਲ ਸਮਾਂ ਹੀ ਨਹੀਂ ਕਿ ਅਸੀਂ ਦਾਦੀ ਮਾਂ ਨੂੰ ਕਹੀਏ, ਦਾਦੀ ਮਾਂ ਬਾਤ ਪਾ। ਅਸੀਂ ਤਾਂ ਚੰਦ ਸੂਰਜ ਅਤੇ ਅਸਮਾਨ ਵੇਖਣੋਂ ਵੀ ਰਹਿ ਗਏ, ਕਿਉਂਕਿ ਸਾਡਾ ਜਿਹੜਾ ਰਹਿਣ ਬਸੇਰਾ ਰਾਤ ਦਾ, ਸ਼ਾਮ ਦਾ, ਉਹ ਅੰਦਰੇ ਅੰਦਰ ਹੋ ਗਿਆ। ਸੋ ਅੱਜ ਮੈਂ ਇਸ ਵਿਸ਼ੇ 'ਤੇ ਹੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ ਵੀ ਮੁਹਾਵਰਿਆਂ ਦਾ ਕੀ ਅਰਥ ਹੈ, ਮੁਹਾਵਰਾ ਕੀ ਚੀਜ਼ ਹੁੰਦੀ ਹੈ, ਕਿਵੇਂ ਵਰਤਿਆ ਜਾਂਦਾ, ਕੌਣ ਵਰਤਦਾ, ਕਿਸ ਤਰ੍ਹਾਂ ਵਰਤਿਆ ਜਾਣਾ ਚਾਹੀਦਾ। ਅਸੀਂ ਕਈ ਵਾਰ ਅਚੇਤ ਹੀ ਬਹੁਤ ਸਾਰੇ ਮੁਹਾਵਰੇ ਵਰਤਦੇ ਹਾਂ। ਮੁਹਾਵਰੇ ਕਿੱਥੋਂ ਜਾਂਦੇ ਨੇ, ਕਿੱਧਰ ਨੂੰ ਕੀ ਅਰਥ ਕਰਦੇ ਨੇ, ਕੀ ਉਹਨਾਂ ਦਾ ਭਾਵ ਹੁੰਦਾ, ਕੀ ਮਤਲਬ ਹੁੰਦਾ। ਮੁਹਾਵਰਾ ਜਿਹੜਾ ਸ਼ਬਦ ਹੈ, ਅਸਲ ਵਿੱਚ ਇਹ ਅਰਬੀ ਭਾਸ਼ਾ ਦਾ ਸ਼ਬਦ ਹੈ। ਅਰਬੀ ਭਾਸ਼ਾ ਤੋਂ ਸਾਡੇ punjabi ਦੇ ਵਿੱਚ ਆਇਆ। ਉਹਦੇ ਵਿੱਚ ਇਹਦਾ ਅਰਥ ਹੈ ਹੋਰ। ਹੋਰ ਜੇ ਆਪਾਂ ਇਹਨੂੰ ਖੋਲ੍ਹ ਕੇ ਦੇਖੀਏ ਤਾਂ ਹੋਰ ਦਾ ਮਤਲਬ ਇਹ ਹੈ ਵੀ ਜਿਹੜਾ ਕੁਛ ਮੈਂ ਕਹਿ ਤਾ, ਇਹ ਇਹੀ ਨਹੀਂ, ਇਹ ਤੋਂ ਬਿਨਾਂ ਇਹਦੇ ਵਿੱਚ ਹੋਰ ਹੈ, ਬਹੁਤ ਕੁਛ ਹੈ, ਇਹ ਪਤਾ ਨਹੀਂ ਕੀ ਕੀ ਕੁਛ ਹੈ, ਉਹ ਤੁਸੀਂ ਕੱਢਣਾ ਹੈ, ਉਹ ਆਪਾਂ ਦੇਖਣਾ ਹੈ, ਉਹ ਕਲਾ ਹੈ, ਉਹ ਇੱਕ ਜੁਗਤੀ ਹੈ ਅਤੇ ਉਹਦੇ ਵਿੱਚ ਕੀ ਕੀ ਕੁਛ ਹੈ। ਇਹ ਜਿਹੜਾ ਸ਼ਬਦ ਹੈ, ਸ਼ਬਦ ਸ਼ਾਸਤਰੀ ਨੇ ਜਾਣਦੇ ਨੇ। ਮੈਂ ਤੁਹਾਨੂੰ ਸਿਰਫ ਅੱਜ ਨਾਂ ਦੱਸਾਂ, ਕਿਸੇ ਦਿਨ ਫੇਰ ਆਪਾਂ ਸ਼ਬਦ ਸ਼ਕਤੀਆਂ ਦੀ ਵੀ ਗੱਲ ਕਰਾਂਗੇ। ਵਿਆਕਰਨ ਦੇ ਵਿੱਚ, ਪਿੰਗਲ ਦੇ ਵਿੱਚ ਤਿੰਨ ਸ਼ਕਤੀਆਂ ਹੁੰਦੀਆਂ ਨੇ ਸ਼ਬਦ ਦੀਆਂ: ਅਭਿੱਦਾ, ਲਕਸ਼ਣਾ, ਵਿਅੰਜਨਾ। ਜਿਹੜੀ ਅਭਿੱਦਾ ਹੈ, ਸ਼ਕਤੀ ਹੈ, ਉਹ ਤਾਂ ਕਿਸੇ ਗੱਲ ਨੂੰ ਜਿਵੇਂ ਕਹਿ ਤਾ ਉਹੀ ਉਹਦੇ ਅਰਥ ਹੋਣੇ ਆ। ਜਿਹੜੀਆਂ ਲਕਸ਼ਣਾਂ ਅਤੇ ਵਿਅੰਜਨਾਂ ਨੇ, ਉਹ ਉਹਦੇ ਲੱਛਣ ਰੱਖ ਕੇ ਅਰਥ ਹੋਰ ਕਰਦੀਆਂ ਨੇ। ਉਹਦਾ ਉਹ ਮੁਹਾਵਰਾ, ਉਹਨੂੰ ਮੁਹਾਵਰਾ ਕਿਹਾ ਜਾਂਦਾ, ਉਹ ਮੁਹਾਵਰਾ ਬਣ ਜਾਂਦਾ। ਅੰਗਰੇਜ਼ੀ ਦੇ ਵਿੱਚ ਇਹਨੂੰ ਇਡੀਅਮ ਕਿਹਾ ਜਾਂਦਾ ਹੈ ਅਤੇ punjabi ਦੇ ਵਿੱਚ ਸਿੱਧਾ ਅਰਬੀ ਤੋਂ ਮੁਹਾਵਰਾ ਸ਼ਬਦ ਲੈ ਲਿਆ ਗਿਆ। ਇਹ ਹੁਣ ਸਾਡਾ ਆਪਣਾ ਸ਼ਬਦ ਵੀ ਬਣ ਗਿਆ। ਸੰਸਕ੍ਰਿਤ 'ਚ ਇਹਦੇ ਵਾਸਤੇ ਕੋਈ ਸ਼ਬਦ ਹੀ ਨਹੀਂ ਹੈ ਅਜੇ ਤੱਕ। ਹੈਗੀਆਂ, ਮੁਹਾਵਰੇ ਹੈਗੇ, ਇਡੀਅਮਜ਼ ਹੈਗੀਆਂ, ਪਰ ਕੋਈ ਸ਼ਬਦ ਉਹਨਾਂ ਨੇ ਵੱਖਰਾ ਕੋਈ ਪ੍ਰਯੋਗ ਹੀ ਨਹੀਂ ਕੀਤਾ ਸੰਸਕ੍ਰਿਤ ਵਾਲਿਆਂ ਨੇ। ਅਤੇ ਹਿੰਦੀ ਦੇ ਵਿੱਚ ਇਹਦੇ ਕਈ ਰੂਪ ਨੇ। ਜੇ ਆਪਾਂ ਦੇਖੀਏ ਮੁਹਾਵਰੇ ਦੇ, ਅਖਾਣਾਂ ਵੀ ਇਹਦਾ ਇੱਕ ਹਿੱਸਾ ਹੈ। ਕਹਾਵਤਾਂ, ਅਖੌਤਾਂ, ਲੋਕੋਕਤੀਆਂ ਜਿਹਨੂੰ ਕਿਹਾ ਜਾਂਦਾ ਹੈ, ਪਖਾਣ ਵੀ ਕਿਹਾ ਜਾਂਦਾ ਇਹਨਾਂ ਨੂੰ। ਬੁਝਾਰਤਾਂ ਨੇ ਜਿਹੜੀਆਂ, ਉਹ ਵੀ ਇਸੇ ਦਾ ਹੀ ਇੱਕ ਹਿੱਸਾ ਨੇ, ਉਹ ਵੀ ਇੱਕ ਇਹਦਾ ਭਾਗ ਨੇ, ਮੁਹਾਵਰੇ ਦੇ ਅੱਗੇ ਜਾ ਕੇ ਹਿੱਸਿਆਂ ਦੇ ਵਿੱਚ ਸ਼ਾਮਲ ਨੇ। ਇਸੇ ਤਰ੍ਹਾਂ ਹਿੰਦੀ ਦੇ ਵਿੱਚ ਇੱਕ ਕਵੀ ਅਮੀਰ ਖੁਸਰੋ ਹੋਇਆ, ਉਹਨੇ ਕਹਿ ਮੁਕਰੀਆਂ ਲਿਖੀਆਂ ਨੇ, ਉਹਨੂੰ ਕਹਿ ਮੁਕਰੀਆਂ ਕਿਹਾ ਜਾਂਦਾ। ਉਹ ਕਿਵੇਂ ਕਿ ਉਹ ਇੱਕ ਬਾਤ ਪਾਉਂਦਾ, ਜਿਵੇਂ ਢੋਲ ਦੇ ਉੱਤੇ ਉਹ ਇੱਕ ਬਾਤ ਪਾਉਂਦਾ ਚਾਰ ਲਾਈਨਾਂ ਲਿਖ ਕੇ, ਵੀ ਉਹ ਜਿਵੇਂ ਉਹਨੂੰ ਵਜਾਇਆ ਜਾਂਦਾ, ਵੱਜਦਾ, ਤਾਲ 'ਤੇ ਵੱਜਦਾ ਹੁੰਦਾ। ਫਿਰ ਉਹਨੂੰ ਉਹ ਪੁੱਛਦਾ ਵੀ ਉਹ ਕੀ ਚੀਜ਼ ਹੈ ਭਲਾ, ਤਾਂ ਦੱਸਣ ਵਾਲਾ ਜਦੋਂ ਦੱਸਦਾ ਵੀ ਢੋਲ, ਉਹ ਕਹਿੰਦਾ ਨਹੀਂ ਮਾਹੀ, ਢੋਲ ਮਾਹੀ। ਅਸੀਂ ਢੋਲ ਮਾਹੀ ਸ਼ਬਦ ਵਰਤਦੇ ਹਾਂ, ਪਰ ਜੇ ਜਦੋਂ ਇਕੱਲਾ ਢੋਲ ਕਹਿ ਕੇ ਉਹਦੀਆਂ ਸ਼ਕਤੀਆਂ ਉਹਦਾ ਉਹ ਪ੍ਰਯੋਗ ਕਰਕੇ ਉਹ ਉਹਦੀਆਂ ਵਿਸ਼ੇਸ਼ਤਾਵਾਂ ਗਿਣਾਉਂਦਾ, ਤਾਂ ਉਹ ਢੋਲ ਜਿਹੜਾ ਹੈ ਉਹ ਆਪਣੇ ਪਤੀ ਜਾਂ ਮਾਹੀ ਮਹਿਬੂਬ ਨੂੰ ਪ੍ਰਯੋਗ ਕੀਤਾ ਜਾਂਦਾ। ਸੋ ਇਹ ਲੱਛਣਾਂ ਅਤੇ ਵਿਅੰਜਨਾ ਸ਼ਕਤੀਆਂ ਨੇ ਜਿਹੜੀਆਂ, ਉਹਨਾਂ ਦਾ ਪ੍ਰਯੋਗ ਕੀਤਾ ਗਿਆ ਇਹਦੇ ਵਿੱਚ, ਇਹ ਦੱਸਿਆ ਗਿਆ। ਹੁਣ ਜੇ ਅਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਸੌਖਾ ਕਰਕੇ ਸਮਝਣਾ ਹੋਵੇ ਤਾਂ ਇਹਦੇ ਵਿੱਚ ਇੱਕ ਮੈਂ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਦੱਸਾਂ ਵੀ ਬਾਹਾਂ ਟੁੱਟਣੀਆਂ, ਬਾਹਾਂ ਭੱਜਣੀਆਂ, ਭੱਜ ਜਾਣੀਆਂ ਸ਼ਬਦ ਆਪਾਂ ਮੁਹਾਵਰੇ ਦੇ ਰੂਪ 'ਚ ਵਰਤਦੇ ਹਾਂ। ਉਹਦਾ ਮਤਲਬ ਜੇ ਅਸੀਂ ਅਭਿੱਦਾ ਸ਼ਕਤੀ ਮੁਤਾਬਕ ਲਈਏ ਤਾਂ ਸਾਡੀਆਂ ਬਾਹਾਂ ਟੁੱਟ ਜਾਣੀਆਂ ਕਿਸੇ ਐਕਸੀਡੈਂਟ 'ਚ, ਕਿਸੇ ਤਰ੍ਹਾਂ ਸੱਟ ਲੱਗਣ ਨਾਲ, ਇਹ ਸਰੀਰਕ ਤੌਰ 'ਤੇ ਸਾਡੇ ਸਰੀਰ ਦੀਆਂ ਹੱਡੀਆਂ ਨੂੰ ਨੁਕਸਾਨ ਹੋਣ ਨੂੰ ਕਿਹਾ ਜਾ ਸਕਦਾ। ਪਰ ਜਦੋਂ ਕਹਿੰਦੇ ਹਾਂ ਵੀ ਭਾਈਆਂ ਬਾਝ ਨਾ ਮਹਿਫਲਾਂ ਸੋਹੰਦੀਆਂ ਨੇ, ਭਾਈਆਂ ਬਾਝ ਬਾਹਾਂ ਟੁੱਟ ਜਾਂਦੀਆਂ ਨੇ, ਤਾਂ ਉਹ ਬਾਹਾਂ ਇਹ ਬਾਹਾਂ ਨਹੀਂ ਹੁੰਦੀਆਂ, ਉਹ ਬਾਹਾਂ ਹੁੰਦੀਆਂ ਨੇ ਸਾਡੀ ਜਿਹੜੀ ਸਾਥ ਹੈ, ਸਾਡਾ ਸਹਿਯੋਗ ਹੈ, ਸਾਡਾ ਦੋਸਤੀ ਹੈ, ਸਾਨੂੰ ਮੌਕੇ 'ਤੇ ਬੌੜਨ ਵਾਲੇ ਮਿੱਤਰ ਨੇ, ਉਹ ਸਾਥੋਂ ਦੂਰ ਚਲੇ ਗਏ, ਵੱਖ ਹੋ ਗਏ। ਉਹਦੇ ਵਾਸਤੇ ਅਸੀਂ ਕਹਿੰਦੇ ਬਾਹਾਂ ਭੱਜਣੀਆਂ। ਕਿਸੇ ਦਾ ਭਰਾ ਮਰ ਗਿਆ, ਕਿਸੇ ਦਾ ਕੋਈ ਦੋਸਤ ਮਰ ਗਿਆ, ਉਹ ਬਾਂਹ ਹੈ, ਸੱਜੀਆਂ ਖੱਬੀਆਂ ਬਾਹਾਂ ਨੇ ਸਾਡੀਆਂ। ਆਹ ਬਾਹਾਂ ਦੇ ਨਾਲ ਇੱਕ ਉਹ ਬਾਹਾਂ ਵੀ ਅਰਥ ਰੱਖਦੀਆਂ ਨੇ, ਉਹ ਲੱਛਣਾਂ ਅਤੇ ਵਿਅੰਜਨਾ ਸ਼ਕਤੀਆਂ ਦੇ ਰਾਹੀਂ ਅਸੀਂ ਵੇਖਦੇ ਹਾਂ ਉਹਨਾਂ ਨੂੰ। ਸੋ ਵੀਰੋ, ਆਪਾਂ ਜਦੋਂ ਇਹਦੇ ਵਿਸਥਾਰ 'ਚ ਜਾਈਏ ਤਾਂ ਇਹਦੀ ਸ਼ੁਰੂਆਤ ਹੈ ਜਿਹੜੀ ਮੁਹਾਵਰਿਆਂ ਦੀ, ਇਹ ਸਰੀਰ ਦੇ ਹਿੱਸਿਆਂ ਨਾਲ ਹੀ ਹੁੰਦੀ ਹੈ। ਸਰੀਰ ਦੇ ਜੇ ਆਪਾਂ ਅੰਗਾਂ ਤੋਂ ਸ਼ੁਰੂ ਕਰ ਲਈਏ ਨਾ, ਤਾਂ ਆਪਾਂ ਦੇਖੀ ਚੱਲੋ, ਅੱਖ, ਅੱਖਾਂ, ਅੱਖਾਂ ਲੱਗਣੀਆਂ, ਅੱਖਾਂ ਲਾਉਣੀਆਂ, ਅੱਖਾਂ ਚਾਰ ਹੋਣੀਆਂ, ਅੱਖਾਂ ਨੀਵੀਆਂ ਹੋਣੀਆਂ, ਇਹ ਕਿੰਨੇ ਮੁਹਾਵਰੇ ਨੇ। ਅੱਖਾਂ ਬੰਦ ਕਰ ਲੈਣੀਆਂ, ਜਿੰਨਾ ਅਸੀਂ ਜਾਈ ਜਾਈਏ, ਕਿੰਨੇ ਮੁਹਾਵਰੇ ਨਿਕਲਣਗੇ, ਕਿੰਨਾ ਕੁਛ ਮਿਲੂਗਾ। ਅਤੇ ਹੱਥਾਂ ਪੈਰਾਂ ਦੀ ਪੈ ਜਾਣੀ, ਹੱਥ ਮਲਦੇ ਰਹਿ ਜਾਣਾ, ਹੱਥਾਂ 'ਤੇ ਸਰ੍ਹੋਂ ਜਮਾਉਣੀ, ਹੱਥਾਂ ਦੇ ਕਿੰਨੇ ਮੁਹਾਵਰੇ ਆ ਜਾਂਦੇ ਨੇ। ਉਹ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਣੀ। ਇਸੇ ਤਰ੍ਹਾਂ ਕੰਨ ਖਾਣੇ, ਕਿੰਨੇ ਕੰਨ ਬਾਰੇ ਮੁਹਾਵਰੇ ਨੇ, ਕੰਨਾਂ ਦਾ ਕੱਚਾ। ਇਸੇ ਤਰ੍ਹਾਂ ਲੱਕ, ਇਸੇ ਤਰ੍ਹਾਂ ਨੱਕ, ਨੱਕ ਰੱਖਣਾ, ਮੂੰਹ ਮੁਲਾਜ਼ਾ ਰੱਖਣਾ। ਅਤੇ ਦਿਲ, ਅਸਲ ਵਿੱਚ ਹੁਣ ਸਾਇੰਸਦਾਨ ਕਹਿੰਦੇ ਦਿਲ ਤਾਂ ਕੁਛ ਹੁੰਦਾ ਹੀ ਨਹੀਂ ਗਾ। ਦਿਲ ਜਿਹੜਾ ਸਰੀਰ ਦਾ ਅੰਗ ਹੈ, ਲਹੂ ਨੂੰ ਪਾਸ ਕਰਦਾ, ਰੱਖਦਾ, ਸਾਫ਼ ਕਰਦਾ, ਉਹ ਦਿਲ ਹੁੰਦਾ। ਉਹ ਦਿਲ ਤਾਂ ਇਹ ਮੰਨਦੇ ਨਹੀਂ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਮੇਰਾ ਦਿਲ ਉਹਦੇ ਨਾਲ ਲੱਗ ਗਿਆ, ਦਿਲ ਟੁੱਟ ਗਿਆ। ਉਹ ਦਿਲ ਮੁਹਾਵਰਿਆਂ 'ਚ, ਸਾਡੀਆਂ ਭਾਵਨਾਵਾਂ 'ਚ, ਅਨੁਭਵਾਂ ਦੇ ਵਿੱਚ ਹੀ ਉਹ ਦਿਲ ਹੁੰਦਾ ਜਦੋਂ ਅਸੀਂ ਉਸ ਦਿਲ ਦੀ ਗੱਲ ਕਰਦੇ ਹਾਂ। ਉਹ ਦਿਲ ਮੁਹਾਵਰਿਆਂ ਦਾ, ਇਹ ਦਿਲ ਸਰੀਰ ਦਾ, ਜਿਹਦੇ ਨਾਲ ਸਾਡੀ ਸਿਹਤ ਹੈ ਜੁੜੀ ਹੋਈ, ਅਸੀਂ ਜੁੜੇ ਹੋਏ ਹਾਂ। ਕਿੰਨੇ ਮੁਹਾਵਰੇ ਇਸ ਨਾਲ ਜੁੜੇ ਹੋਏ ਨੇ। ਜੇ ਹੁਣ ਰੰਗਾਂ ਦੀ ਗੱਲ ਕਰ ਲਈਏ, ਹਰਾ ਪਿਆਜੀ ਹੋਣਾ, ਜਦੋਂ ਰੰਗ ਰੰਗੀਲਾ ਜਿਹਾ ਹੋ ਜਾਂਦਾ ਬੰਦਾ, ਲਾਲ ਪੀਲਾ ਹੋਣਾ, ਗੁੱਸੇ 'ਚ ਆ ਜਾਂਦਾ ਬੰਦਾ ਜਦੋਂ। ਇਹ ਰੰਗਾਂ ਨੂੰ ਜੋੜ ਕੇ ਵੀ ਮੁਹਾਵਰੇ ਬਣੇ ਹੋਏ ਨੇ ਪੰਜਾਬੀ 'ਚ। ਅਤੇ ਮੁਹਾਵਰਿਆਂ ਦੀ ਇੱਕ ਵਿਸ਼ਾਲ ਦੁਨੀਆ ਹੈ, ਇੱਕ ਲੰਬਾ ਚੌੜਾ ਮੁਹਾਵਰਿਆਂ ਦਾ ਇਤਿਹਾਸ ਹੈ। ਅਤੇ ਮੁਹਾਵਰੇ 'ਚ ਕੀਤੀ ਗਈ ਜਿਹੜੀ ਗੱਲ ਹੈ, ਮੁਹਾਵਰਾ ਜੇ ਉਹ ਅਰਬੀ ਵਾਲਿਆਂ ਨੇ ਤਾਂ ਹੋਰ ਕਹਿ ਕੇ ਸਾਰ ਲਿਆ ਉਹਨਾਂ ਦੀ ਭਾਸ਼ਾ 'ਚ, ਜੇ ਮੈਂ ਇਹਨੂੰ ਪੰਜਾਬੀ 'ਚ ਥੋੜ੍ਹਾ ਜਿਹਾ ਹੋਰ ਖੋਲ੍ਹਾਂ ਤਾਂ ਮੁਹਾਵਰਾ ਜਿਵੇਂ ਮੂੰਹ 'ਤੇ ਆਇਆ ਜੋ ਬੋਲ ਹੈ, ਵਚਨ ਹੈ, ਵਿਚਾਰ ਨੇ, ਉਹ ਮੁਹਾਵਰਾ, ਮੂੰਹ 'ਤੇ ਆਇਆ ਹੋਇਆ ਵਾਕ ਜੋ ਵਚਨ, ਉਹ ਮੁਹਾਵਰਾ। ਮੁਹਾਵਰੇ ਕਿ ਕਈ ਬੰਦਿਆਂ ਦਾ ਮੁਹਾਵਰਾ ਮੂੰਹ 'ਤੇ ਚੜ੍ਹਿਆ ਹੁੰਦਾ, ਕੋਈ ਕੁਛ ਕੁਛ ਬੋਲਦਾ, ਕੋਈ ਕਈ ਹਰੇਕ ਗੱਲ 'ਚ ਮੁਹਾਵਰਾ ਵਰਤਦੇ ਨੇ ਉਹ। ਅਤੇ ਇਸੇ ਤਰ੍ਹਾਂ ਸਾਡੇ ਕਈ ਜਿਹੜੇ ਆਲੋਚਕ ਨੇ, ਉਹਨਾਂ ਨੇ ਪੰਜਾਬੀ ਕਵਿਤਾ 'ਚੋਂ ਮੁਹਾਵਰਾ ਕੱਢਿਆ। ਅਤੇ ਮੁਹਾਵਰਾ ਜਿਹੜਾ, ਇਹ ਮੁਹਾਵਰਾ ਕਿਸੇ ਵੀ ਚੀਜ਼ ਨੂੰ ਚਾਰ ਚੰਨ ਲਾਉਂਦਾ। ਚਾਰ ਚੰਨ ਲਾਉਣਾ ਚਾਹੇ ਮੁਹਾਵਰਾ ਵੀ ਹੈ, ਅਤੇ ਚਾਰ ਚੰਨ ਲਾਉਣਾ ਉਹਦੀ ਰੌਣਕ ਨੂੰ ਦੁੱਗਣਾ ਕਰਦਾ, ਉਹਦੇ ਗੁਣਾਂ ਨੂੰ ਵਧਾਉਂਦਾ। ਜਿਵੇਂ ਵਾਰਸ ਦੀ ਹੀਰ ਜੇ ਅਸੀਂ ਪੜ੍ਹਨ ਲੱਗ ਜਾਈਏ ਤਾਂ ਓਨਾ ਹੋਰ ਕੁਛ ਨਹੀਂ ਮਿਲਣਾ ਤੁਹਾਨੂੰ ਜਿੰਨੇ ਉਹ 'ਚ ਮੁਹਾਵਰੇ ਮਿਲਣਗੇ। ਮੁਹਾਵਰੇ ਹੀ ਮੁਹਾਵਰੇ ਕਿੰਨੇ। ਇਹ ਅਸੀਂ ਦੇਖਣਾ, ਸਾਨੂੰ ਕੱਢਣ ਦੀ ਜਾਂਚ ਸਿੱਖਣੀ ਹੈ। ਅਸੀਂ ਦੇਖਣਾ ਕਿਵੇਂ ਅਸੀਂ ਆਪਣੇ, ਮੈਂ ਜਦੋਂ ਵੀ ਕੋਈ ਕਵਿਤਾ, ਕੋਈ ਰਚਨਾ ਵੇਖਦਾ, ਮੈਂ ਇਹ ਦੇਖਦਾ ਵੀ ਇਹਦੀ ਕਿਤਾਬ ਦੇ ਵਿੱਚ, ਇਹਦੀ ਕਵਿਤਾ ਦੇ ਵਿੱਚ, ਇਹਦੀ ਕਲਾ ਜਿਹੜੀ ਹੈ, ਕਲਾ ਦੇ ਵਿੱਚੋਂ ਇੱਕ ਗੱਲ ਇਹ ਹੈ ਵੀ ਮੁਹਾਵਰੇ ਵਰਤੇ ਨੇ, ਅਖਾਣਾਂ ਹੈਗੀਆਂ ਇਹਦੇ ਵਿੱਚ, ਕੋਈ ਇਹਨੇ ਜਿਹੜਾ ਹੈ ਵਿਅੰਜਨਾਂ ਦਾ, ਸ਼ਕਤੀ ਦਾ ਕੋਈ ਲੱਛਣ, ਸ਼ਕਤੀ ਦਾ ਕੋਈ ਪ੍ਰਯੋਗ ਕੀਤਾ ਹੋਇਆ ਕਿਤੇ। ਇਸ ਤਰ੍ਹਾਂ ਜੇ ਕੀਤਾ ਹੋਇਆ ਤਾਂ ਵਾਕਈ ਉਹ ਬੰਦੇ ਨੂੰ ਗਿਆਨ ਹੈ, ਉਹ ਬੰਦਾ ਕਲਾਕਾਰ ਹੈ। ਕਲਾ ਜਿਹੜੀ ਹੈ, ਕਲਾਕਾਰ ਜਿਹੜਾ ਬੰਦਾ ਹੈ, ਉਹਦੀ ਡਿਊਟੀ ਕੀ ਹੈ? ਸਾਡੇ ਪੰਜਾਬੀ ਦੇ ਇੱਕ ਕਵੀ ਹੋਏ ਨੇ ਬਾਵਾ ਬਲਵੰਤ, ਉਹਨਾਂ ਨੇ ਇੱਕ ਲਾਈਨ ਦੇ ਵਿੱਚ ਕਿਹਾ, ਕਹਿੰਦੇ ਕਲਾ ਧਾਰੀ ਸੰਵਾਰੀ ਜਾਏ ਦੁਨੀਆ, ਉਸ ਤੇ ਬਹਾਰ ਆਏ ਜਾਂ ਨਾ ਆਏ। ਉਹ ਪਰਮਾਤਮਾ ਦੇ ਹੱਥ ਹੈ। ਉਹਨੇ ਮਾਲੀ ਦਾ ਕੰਮ ਪਾਣੀ ਦੇਣਾ, ਅਗਲਾ ਕੰਮ ਹੈ ਪਰਮਾਤਮਾ, ਫਲ ਲਾਵੇ ਜਾਂ ਨਾ ਲਾਵੇ। ਇਸ ਤਰ੍ਹਾਂ ਕਲਾਕਾਰ ਨੇ ਕਲਾ ਦੇ ਵਿੱਚ ਐਸੇ ਰੰਗ ਭਰਨੇ ਨੇ, ਉਹ ਰੰਗ ਹੀ ਜਿਹੜੀਆਂ ਹੈਗੀਆਂ ਵਿਅੰਜਨਾਂ, ਲੱਛਣਾਂ, ਸ਼ਕਤੀਆਂ ਨਾਲ ਮੁਹਾਵਰੇ ਬਣਦੇ ਨੇ। ਮੁਹਾਵਰਾ ਜਿਹੜਾ ਹੈ ਇਹ ਕਿਸੇ ਵੀ ਰਚਨਾ ਨੂੰ ਅਮੀਰ ਬਣਾਉਂਦਾ ਹੈ, ਕਿਸੇ ਭਾਸ਼ਾ ਨੂੰ ਅਮੀਰ ਬਣਾਉਂਦਾ ਹੈ। ਸਾਡੀ ਮਾਂ ਬੋਲੀ, ਮੈਨੂੰ ਮਾਣ ਹੈ, ਪੰਜਾਬੀ ਦੇ ਵਿੱਚ ਮੁਹਾਵਰਿਆਂ ਦਾ ਬਹੁਤ ਭੰਡਾਰ ਹੈ। ਮੁਹਾਵਰਿਆਂ ਦੇ ਵੱਡੇ ਵੱਡੇ ਕੋਸ਼ ਲਿਖੇ ਗਏ, ਸਾਹਿਤ ਲਿਖਿਆ ਗਿਆ, ਜਿਹੜੇ ਇਕੱਲੇ ਮੁਹਾਵਰਿਆਂ 'ਤੇ ਹੀ ਕੰਮ ਕੀਤੇ, ਅਖਾਣਾਂ 'ਤੇ ਹੀ ਕੰਮ ਕੀਤੇ, ਪਖਾਣਾਂ 'ਤੇ ਹੀ ਕੰਮ ਕੀਤੇ, ਬੁਝਾਰਤਾਂ ਦੀਆਂ ਕਿਤਾਬਾਂ ਲਿਖੀਆਂ। ਪੰਜਾਬੀ 'ਚ ਬਹੁਤ ਕੁਛ ਹੈ। ਆਪਾਂ ਇਹਦੇ 'ਤੇ ਇੱਕ ਨਜ਼ਰ ਮਾਰੀਏ ਥੋੜ੍ਹੀ ਜਿਹੀ। ਪੰਜਾਬੀ ਦੇ ਵਿੱਚ ਅੰਗਰੇਜ਼ਾਂ ਦੇ ਰਾਜ ਵੇਲੇ ਪੰਡਤ ਸ਼ਰਧਾ ਰਾਮ ਫਲੌਰੀ ਨੇ ਇੱਕ ਪੁਸਤਕ ਲਿਖੀ ਪੰਜਾਬੀ ਬਾਤਚੀਤ। ਉਹਦੇ ਵਿੱਚ ਪੰਜਾਬੀ ਦੇ ਸੱਭਿਆਚਾਰਕ ਰੂਪ 'ਚ ਜੋ ਵਰਤੇ ਜਾਂਦੇ ਸੀ ਲੋਕ ਘਰਾਂ 'ਚ ਅਖਾਣ, ਮੁਹਾਵਰੇ, ਉਹ ਉਹਦੇ ਵਿੱਚ ਉਹਨੇ ਸਾਰੇ ਭਰਤੇ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ, ਕੋਈ ਕਿਵੇਂ ਲਿਆਂਦਾ, ਕੋਈ ਕਿਵੇਂ ਲਿਆਂਦਾ, ਕਿਉਂਕਿ ਉਹ ਕਿਤਾਬ ਅੰਗਰੇਜ਼ ਈਸਾਈ ਮਿਸ਼ਨਰੀਆਂ ਨੇ ਸਾਡੀ ਬੋਲੀ ਨੂੰ ਸਮਝਣ ਵਾਸਤੇ ਅਤੇ ਆਪਦੇ ਲੋਕਾਂ ਨੂੰ ਸਾਡੀ ਪੰਜਾਬੀ ਦੀ ਜਿਹੜੀ ਮੁਹਾਵਰਾ ਹੈ ਉਹ ਸਮਝਾਉਣ ਵਾਸਤੇ ਲਿਖਾਈ, ਸਪੈਸ਼ਲ ਲਿਖਾਈ। 1875 'ਚ ਪਹਿਲੀ ਵਾਰੀ ਛਪੀ। ਹੁਣ ਉਹਦੀ ਗਿਣਤੀ ਨਹੀਂ ਕਿੰਨੇ ਵਾਰ ਛਪ ਚੁੱਕੀ, ਕਿਹਨੇ ਕਿਹਨੇ ਛਾਪ ਲਈ, ਹਰੇਕ ਛਾਪ ਲੈਂਦਾ। ਸਾਡੇ ਪੰਜਾਬੀ ਦੇ ਪ੍ਰੋਫੈਸਰ ਸਾਹਿਬ ਸਿੰਘ ਅਤੇ ਮਾਸਟਰ ਮਹਿਤਾਬ ਸਿੰਘ ਹੈੱਡਮਾਸਟਰ ਜੀ, ਉਹਨਾਂ ਨੇ 1941 'ਚ ਇਹਨਾਂ ਤੋਂ 50-60 ਸਾਲ ਬਾਅਦ ਕਿਤਾਬ ਲਿਖੀ ਮੁਹਾਵਰਿਆਂ ਦੀ, ਸੋਹਜ ਪ੍ਰਕਾਸ਼। ਉਹ ਵੀ ਮੁਹਾਵਰਿਆਂ ਦੀ ਬੜੀ ਸੁੰਦਰ ਕਿਤਾਬ ਹੈ। ਉਹਨਾਂ ਤੋਂ ਬਾਅਦ ਸਾਹਿਬ ਸਿੰਘ ਉਹਨਾਂ ਨੇ ਪ੍ਰੋਫੈਸਰ ਤਾਰਨ ਸਿੰਘ ਨਾਲ ਰਲ ਕੇ ਇੱਕ ਮੁਹਾਵਰਾ ਕੋਸ਼ ਲਿਖਿਆ। ਆਪਾਂ ਡਾਕਟਰ SS Vanjara Bedi, ਜਿਨ੍ਹਾਂ ਦਾ ਜਨਮ, ਉਹਨਾਂ ਦੀ ਗੱਲ ਕਰ ਚੁੱਕੇ ਹਾਂ। ਉਹਨਾਂ ਨੇ ਇੱਕ ਮੁਹਾਵਰਿਆਂ ਦੀ ਇਕੱਲਿਆਂ ਦੀ ਇੱਕ ਨਹੀਂ ਕਿਉਂ ਤਾਂ ਕਈ ਕਿਤਾਬਾਂ ਲਿਖੀਆਂ। ਉਹਨਾਂ 'ਚੋਂ ਪਹਿਲੀ ਜਿਹੜੀ ਕਿਤਾਬ ਸੀ ਸੋਹਜ ਪ੍ਰਬੋਧ ਲਿਖੀ। ਇੱਕ ਕਿਤਾਬ ਉਹਨਾਂ ਨੇ ਇੱਕ ਘੁੱਟ ਰਸ ਦਾ ਲਿਖੀ। ਬਾਕੀ ਜਿੰਨੀਆਂ ਉਹਨਾਂ ਨੇ ਉਹਦੇ ਬਚਪਨ ਬਾਰੇ, ਉਹਦੇ ਜੀਵਨ ਬਾਰੇ ਉਹਦੀਆਂ ਲਿਖੀਆਂ ਕਹਾਣੀਆਂ, ਉਹਦੇ ਵਿੱਚ ਵੀ ਮੁਹਾਵਰਿਆਂ ਨੂੰ ਵੱਧ ਤੋਂ ਵੱਧ ਲਿਆਂਦਾ। ਉਸ ਮੌਕੇ ਜਿਹੜੇ ਵਰਤੇ ਜਾਂਦੇ ਸੀ, ਸਾਂਭੇ ਨੇ ਉਹਨੇ ਮੁਹਾਵਰੇ। ਸੋ ਇਸ ਤਰ੍ਹਾਂ ਹੀ ਸੁਖਦੇਵ ਮਾਦਪੁਰੀ ਪਿੱਛੇ ਜਿਹੇ ਚਲਾਣਾ ਕਰ ਗਏ, ਸਾਡੇ ਪੰਜਾਬੀ ਦੇ ਵਧੀਆ ਉਹ ਸੀ। ਉਹਨਾਂ ਨੇ ਜਿੱਥੇ ਬੁਝਾਰਤਾਂ 'ਤੇ ਕਿਤਾਬ ਲਿਖੀ, ਉੱਥੇ ਇੱਕ ਲੋਕ ਸਿਆਣਪਾਂ ਕਿਤਾਬ ਲਿਖੀ 2011 'ਚ 2015 ਚ ਦੋ ਵਾਰ ਉਹ ਕਿਤਾਬ ਛਪੀ। ਉਹਦੇ ਵਿੱਚ ਮੁਹਾਵਰੇ ਪੰਜਾਬੀ ਦੇ, ਅਖਾਣਾਂ ਇੱਕ ਲਿਸਟ ਬਣਾ ਕੇ ਦੇ ਦਿੱਤੀ। ਇਸ ਤਰ੍ਹਾਂ ਹੀ ਮਤਲਬ ਡਾਕਟਰ ਗੁਰਮੇਲ ਕੌਰ ਜੋਸ਼ੀ ਨੇ, ਸਾਡੇ ਭਾਈ ਕੀ ਪਿਸ਼ੌਰ ਦੇ ਮਾਨਸਾ ਰਹਿੰਦੇ ਨੇ, ਉਹਨਾਂ ਨੇ ਮਲਵਈ ਮੁਹਾਵਰਾ ਤੇ ਪਖਾਣ ਕੋਸ਼ ਇੱਕ ਕਿਤਾਬ ਲਿਖੀ, ਬੜੀ ਵਧੀਆ। ਇਸ ਤੋਂ ਬਿਨਾਂ ਭਾਸ਼ਾ ਵਿਭਾਗ ਪੰਜਾਬ ਨੇ ਇੱਕ ਮੁਹਾਵਰਾ ਕੋਸ਼ ਲਿਖਿਆ, ਜਿਹੜਾ ਹੁਣ ਤੱਕ ਤਿੰਨ ਵਾਰ ਛਪ ਚੁੱਕਿਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਇੱਕ ਮੁਹਾਵਰਾ ਕੋਸ਼ ਲਿਖਿਆ, ਜਿਹੜਾ ਕਈ ਵਾਰ ਛਪ ਚੁੱਕਿਆ ਹੁਣ ਤੱਕ। ਇਸੇ ਤਰ੍ਹਾਂ ਮਤਲਬ ਹੁਣ ਵੀ ਇਹ ਸਬਜੈਕਟ 'ਤੇ ਕੰਮ ਚੱਲ ਰਿਹਾ, ਜਾਰੀ ਹੈ। ਇਹ ਜਿਹੜੀ ਮੁਹਾਵਰਿਆਂ ਦੀ ਗੱਲ ਹੈ, ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਇੱਕ, ਜਦੋਂ ਮੈਂ ਪੜ੍ਹਦਾ ਸੀ, ਉਹਦੀ ਮੈਂ ਇੱਕ ਗੱਲ, ਰੌਚਕ ਗੱਲ ਤੁਹਾਡੇ ਨਾਲ ਸਾਂਝੀ ਕਰਾਂ ਕਿ ਮੈਂ ਨੌਵੀਂ 'ਚ ਪੜ੍ਹਦਾ ਸੀ ਜਦੋਂ, ਤਾਂ ਸਾਨੂੰ ਉਹਦੇ ਵਿੱਚ ਜਿੱਥੇ ਮੁਹਾਵਰੇ ਆਉਂਦੇ ਸੀ ਉੱਥੇ ਅਖਾਣਾਂ ਵੀ ਇੱਕ ਦੋ ਪਾਉਂਦੇ ਸੀ ਉਹ ਨਾਲ। ਅਤੇ ਸਾਡੀ ਆਦਤ ਸੀ ਉਦੋਂ, ਅਸੀਂ ਪਿੰਡਾਂ ਦੇ ਰਹਿਣ ਵਾਲੇ ਹਾਂ, ਪਿੰਡਾਂ ਦੇ ਵਿੱਚ ਜਿਹੜੇ ਤਵੇ ਚੱਲਦੇ ਹੁੰਦੇ, ਰਿਕਾਰਡ ਚੱਲਦੇ ਹੁੰਦੇ, ਉਹ ਕਈ ਕਈ ਦਿਨ ਚੱਲਦੇ ਰਹਿੰਦੇ, ਉਹ ਸਾਡੇ ਤੁਕਾਂ ਯਾਦ ਹੋ ਜਾਂਦੀਆਂ, ਲਾਈਨਾਂ ਯਾਦ ਹੋ ਜਾਂਦੀਆਂ। ਉਹਦੇ ਵਿੱਚ ਇੱਕ ਮੁਹਾਵਰਾ ਆਇਆ, ਅੱਖਾਂ ਵਿੱਚ ਰਾਤਾਂ ਲੰਘਾਉਣਾ। ਮੈਂ ਇੱਕ ਰਿਕਾਰਡ ਸੁਣਿਆ ਹੋਇਆ ਸੀ, ਉਹਦੇ ਵਿੱਚ ਲਾਈਨ ਆਉਂਦੀ ਸੀ, ਕਰ ਕਰ ਚੇਤੇ ਮੁਲਾਕਾਤਾਂ ਬੀਤੇ ਵੇਲੇ ਦੀਆਂ, ਅੱਖਾਂ ਵਿੱਚ ਰਾਤਾਂ ਨੇ ਲੰਘਾਈਆਂ, ਹੁਣ ਕੀ ਤੂੰ ਰੱਬ ਬਣ ਗਈ, ਅੱਖਾਂ ਸਾਡੇ ਨੀ ਸ਼ਰੀਕਾਂ ਨਾਲ ਲਾਈਆਂ। ਹੁਣ ਦੋ ਮੁਹਾਵਰੇ ਆ ਗਏ ਤੇ ਅੱਖਾਂ 'ਚ ਰਾਤਾਂ ਲੰਘਾਉਣੀਆਂ, ਅੱਖਾਂ ਲਾਉਣੀਆਂ। ਅਤੇ ਇਹ ਜਦੋਂ ਇਹ ਪੇਪਰ ਦੇ ਵਿੱਚ ਆਇਆ, ਮੈਂ ਪੇਪਰ ਦੇ ਵਿੱਚ ਲਿਖਤਾ, ਤਾਂ ਮੇਰੇ ਟੀਚਰ ਨੇ ਮੇਰਾ ਪਰਚਾ ਨਾ ਦੇਖ ਕੇ ਅੱਡ ਕੱਢ ਕੇ ਰੱਖ ਲਿਆ। ਉਹਨੇ ਸਾਰੇ ਸਟਾਫ 'ਚ ਅੱਧੀ ਛੁੱਟੀ ਦੇ ਵਿੱਚ ਸੁਣਾਇਆ ਉੱਥੇ, ਕਹਿੰਦਾ ਯਾਰ ਆਹ ਵੀ ਕੋਈ ਆਹ ਮੁੰਡਾ ਦੇਖੋ ਯਾਰ, ਇਹ ਤਾਂ ਬਣੂ ਕੁਛ, ਇਹ ਕੋਈ ਕਰੂ। ਉਹ ਜਦੋਂ ਸੁਣਾਇਆ ਤਾਂ ਸਾਰੇ ਮਾਸਟਰ ਜਿਹੜਾ ਪੀਰੀਅਡ 'ਚ ਆਇਆ ਕਰੇ, ਉਹ ਮੈਨੂੰ ਪੁੱਛਿਆ ਕਰੇ ਬਈ ਤੇਜਾ ਸਿੰਘ ਕਿਹੜਾ? ਮੈਂ ਉੱਠਿਆ ਕਰਾਂ, ਮੈਂ ਜਾ ਕੇ ਕਿਹਾ ਕਰਾਂ ਵੀ ਮੈਂ ਹਾਂ ਜੀ। ਉਹ ਯਾਰ ਤੂੰ ਮੁਹਾਵਰੇ ਬੜੇ ਜਾਣਦਾ, ਉਹ ਸਾਨੂੰ ਵੀ ਸੁਣਾ ਦਿਆ ਕਰ ਕੋਈ। ਅਤੇ ਇਸ ਤਰ੍ਹਾਂ ਮੈਨੂੰ ਸਭ ਤੋਂ ਵੱਧ ਨੰਬਰ ਮਿਲੇ ਪੰਜਾਬੀ 'ਚੋਂ। ਮੈਨੂੰ ਹੁਣ ਤੱਕ ਵੀ ਮਾਣ ਹੈ ਵੀ ਜਿਹੜਾ ਮੈਂ ਪੰਜਾਬੀ 'ਚ ਮੁਹਾਵਰੇ ਵਰਤ ਲੈਂਦਾ ਸੀ, ਅਤੇ ਉਹ ਮੁਹਾਵਰੇ ਵੀ ਕਵਿਤਾ 'ਚ, ਗੀਤਾਂ 'ਚ ਮੈਂ ਲੱਭਦਾ ਰਹਿੰਦਾ, ਹੁਣ ਵੀ ਮੈਂ ਲੱਭਦਾ ਰਹਿੰਦਾ ਵੀ ਮੁਹਾਵਰਾ ਲੱਭਦਾ ਇਹ 'ਚ ਕੋਈ ਕਿਸੇ ਦਾ ਗੀਤ, ਜੇ ਕਿਸੇ ਦੇ ਗੀਤ 'ਚ ਕੋਈ ਮੁਹਾਵਰਾ ਆਵੇ ਨਾ, ਅਖਾਣ ਆਵੇ ਨਾ, ਮੈਂ ਕਹਿਣਾ ਵੀ ਇਹਦੇ ਕੋਲ ਕਲਾ ਹੈ ਨਹੀਂ। ਕਲਾ ਜਿਹੜੀ ਨਾ, ਕਲਾ ਤਾਂ ਇਸੇ ਨਾਲ ਹੀ ਜੁੜਦੀ ਹੈ। ਪੰਜ ਕਲਾਵਾਂ ਆਪਾਂ ਜਾਣਦੇ ਹਾਂ, ਦੇਖੋ ਸਾਹਿਤ ਦੇ ਵਿੱਚ ਮੰਨੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਸਾਹਿਤ ਕਲਾ ਜਿਹੜੀ ਸਾਰਿਆਂ ਤੋਂ ਵਧੀਆ। ਕਲਾ ਸਾਰੀਆਂ ਸੂਖਮ ਨੇ, ਲਲਿਤ ਨੇ ਕਿਉਂਕਿ ਸਾਰੀਆਂ, ਜਿਵੇਂ ਨਾਟ ਕਲਾ ਹੈ, ਚਿੱਤਰ ਕਲਾ ਹੈ, ਇਸੇ ਤਰ੍ਹਾਂ ਬੁੱਤ ਕਲਾ ਹੈ, ਸੰਗੀਤ ਹੈ, ਇਹ ਸਾਰੀਆਂ ਕਲਾਵਾਂ ਬੜੀਆਂ ਸੂਖਮ ਨੇ ਆਪਣੇ ਆਪਣੇ ਥਾਂ 'ਤੇ, ਇਹ ਸਾਨੂੰ ਠਕੋਰਦੀਆਂ ਨੇ।
ਇਸ ਜੇ ਇਕੱਲਾ ਸੰਗੀਤ ਹੀ ਜਦੋਂ ਚੱਲ ਪੈਂਦਾ ਨਾ, ਉਹ ਜਦੋਂ ਵੱਖ-ਵੱਖ ਟਿਊਨਾਂ ਕੱਢ ਕੇ ਰਿਕਾਰਡਾਂ ਦੀਆਂ ਤਰਜ਼ਾਂ ਧੁਨੀਆਂ ਸੁਣਾਉਂਦੇ ਨੇ, ਤਾਂ ਸਾਡਾ ਮਨ ਉੱਥੇ ਜਾ ਵੜਦਾ ਵੀ ਲੈ ਵੀ ਆਹ ਮਿਰਜ਼ਾ ਲਾਤਾ, ਆਹ ਤਾਂ ਮਿਰਜ਼ੇ ਦੀ ਲਾਤੀ। ਇਸ ਤਰ੍ਹਾਂ ਜਿਹੜੇ ਮੁਹਾਵਰੇ ਨੇ ਨਾ, ਜਦੋਂ ਕੋਈ ਬੰਦਾ ਮੁਹਾਵਰੇ ਦੇ ਵਿੱਚ ਗੱਲ ਕਰਦਾ, ਇੱਕ ਤਾਂ ਮੂਹਰਲੇ ਨੂੰ ਗੁੱਸੇ ਨਹੀਂ ਹੋਣ ਦਿੰਦਾ ਉਹ, ਇੱਕ ਉਹਨੂੰ ਇੰਨਾ ਉਹ ਰਿਲੈਕਸ ਕਰ ਦਿੰਦਾ, ਇੰਨਾ ਉਹਨੂੰ ਸਧਾਰਨ ਕਰ ਦਿੰਦਾ, ਉਹਨੂੰ ਸਹਿਜ ਬਣਾ ਦਿੰਦਾ ਕਿ ਉਹਦਾ ਜਿਵੇਂ ਮਨਾਂ ਮੂੰਹੀਂ ਬੋਝ ਲਹਿ ਗਿਆ ਹੋਵੇ, ਕਥਾਰਸਿਸ ਹੋ ਜਾਂਦਾ ਇੱਕ ਕਿਸਮ ਦਾ। ਦੋਹਾਂ ਦਾ ਆਪਸ ਵਿੱਚ ਸੰਵਾਦ ਹੈ ਜਿਹੜਾ ਬੜਾ ਸੌਖਾ, ਸਰਲ ਅਤੇ ਰਸਦਾਰ ਬਣ ਜਾਂਦਾ। ਇਹ ਜਿਹੜਾ ਸਾਹਿਤ ਹੈ, ਇਹਦੇ ਵਿੱਚ ਜਿਹੜੇ ਗੁਣ ਨੇ, ਤਿੰਨ ਗੁਣ ਇਹਦੇ, ਅੰਗਰੇਜ਼ੀ ਦੇ ਵਿੱਚ ਵੀ ਜਿਹੜੇ ਕਵੀ ਕੀਟਸ ਨੇ, ਸ਼ੈਲੇ ਨੇ, ਉਹਨਾਂ ਨੇ ਬੜਾ ਵਧੀਆ ਕਿਹਾ, ਦੀ ਟਰੁੱਥ, ਦੀ ਬਿਊਟੀ। ਜਿਹੜਾ ਬਿਊਟੀ ਹੈ ਨਾ, ਕਲਾ, ਹਿੰਦੀ ਦੇ ਵਿੱਚ ਸਤਿਅਮ ਸ਼ਿਵਮ ਸੁੰਦਰਮ। ਜਿਹੜਾ ਸੁੰਦਰਮ ਹੈ, ਸੁੰਦਰਮ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਨੇ ਵੀ ਉਹ ਇਹਨੂੰ ਸਜਾ ਕੇ ਕਿਵੇਂ ਪੇਸ਼ ਕਰਦਾ। ਚੀਜ਼ਾਂ ਤਾਂ ਬਹੁਤ ਲੋਕ ਇਕੱਠੇ ਕਰ ਲੈਂਦੇ ਨੇ, ਪਰ ਉਹਨਾਂ ਨੂੰ ਸਜਾ ਕੇ ਕਿਵੇਂ ਲਾਇਆ। ਜਿਹੜੀ ਸੁਹਨਰੀ ਔਰਤ ਹੈ, ਉਹਦਾ ਉੱਥੋਂ ਪਤਾ ਲੱਗਦਾ ਵੀ ਇਹਨੇ ਕਿੰਨਾ ਆਪਦਾ ਜਿਹੜਾ ਚੁੱਲ੍ਹਾ ਚੌਂਕਾ, ਆਪਣਾ ਸਮਾਨ ਹੈ ਜਿਹੜਾ ਕਮਰੇ 'ਚ ਸਜਾ ਕੇ ਰੱਖਿਆ ਹੈ, ਥਾਂ ਥਾਂ ਟਿਕਾਇਆ ਹੋਇਆ। ਇਹ ਹੈ ਗੁਣ। ਇਹ ਗੁਣ ਜਿਹੜਾ ਕਵਿਤਾ ਦੇ ਵਿੱਚ ਜਦੋਂ ਇੱਕ ਭੂਸ਼ਣ ਕਵੀ ਹਿੰਦੀ ਦਾ ਹੋਇਆ, ਉਹ ਕਹਿੰਦਾ, ਭੂਸ਼ਣ ਬਿਨ ਨਾ ਬਿਰਾਜਈ ਕਵਿਤਾ ਬਨਤਾ ਮਿੱਤ। ਭੂਸ਼ਣ ਉਹਦਾ ਨਾਮ ਵੀ ਹੈ, ਭੂਸ਼ਣ ਗਹਿਣਿਆਂ ਨੂੰ ਵੀ ਕਿਹਾ ਜਾਂਦਾ, ਅਲੰਕਾਰ ਵਰਤਿਆ ਉਹਨੇ। ਉਹ ਕਹਿੰਦਾ ਕਵਿਤਾ ਜਿਹੜੀ ਇਹ ਬਿਨਾਂ ਗਹਿਣਿਆਂ ਤੋਂ ਜਿਵੇਂ ਨਾਰੀ ਨਹੀਂ ਨਾ ਸਜਦੀ, ਕਵਿਤਾ ਜਿਹੜੀ ਹੈ ਇਹ ਆਪਦੀ ਕਲਾ ਤੋਂ ਬਿਨਾਂ, ਆਪਦੇ ਗੁਣਾਂ ਤੋਂ ਬਿਨਾਂ, ਆਪਦੇ ਹੁਸਨ ਤੋਂ ਬਿਨਾਂ ਇਹ ਸਜਦੀ ਨਹੀਂ। ਇਕੱਲੇ ਸ਼ਬਦਾਂ ਨਾਲ ਜਿਹੜਾ ਹੈ ਕੋਈ ਬੰਦਾ ਕਵੀ ਨਹੀਂ ਬਣ ਜਾਂਦਾ, ਇਕੱਲੇ ਸ਼ਬਦਾਂ ਨਾਲ ਕੋਈ ਬੰਦਾ ਲੇਖਕ ਨਹੀਂ ਬਣ ਜਾਂਦਾ। ਚਾਹੇ ਉਹਨੇ ਖੁੱਲ੍ਹੀ ਕਵਿਤਾ ਲਿਖਣੀ ਹੈ, ਚਾਹੇ ਉਹਨੇ ਨਾਵਲ ਲਿਖਣਾ ਹੈ, ਚਾਹੇ ਨਾਟਕ ਲਿਖਣਾ ਹੈ, ਚਾਹੇ ਕਹਾਣੀ ਲਿਖਣੀ ਹੈ, ਜੇ ਉਹਦੇ ਵਿੱਚ ਸ਼ਬਦਾਂ ਦੀ ਜਿਹੜੀ ਹੈ ਸ਼ਕਤੀ ਨਹੀਂ ਭਰੀ, ਉਹਦੇ ਵਿੱਚ ਲੱਛਣਿਕ ਵਿਅੰਜਨਿਕ ਪ੍ਰਯੋਗ ਹੀ ਨਹੀਂ ਹੋਈਆਂ ਸ਼ਕਤੀਆਂ, ਤਾਂ ਜਿਹੜਾ ਸੁਣਨ ਵਾਲਾ ਉਹਦਾ ਸਿਰ ਦੁਖਣ ਲੱਗ ਜੂ, ਪੜ੍ਹਨ ਵਾਲੇ ਦਾ ਸਿਰ ਦੁਖਣ ਲੱਗ ਜੂ, ਉਹ ਅੱਕ ਜੂ, ਉਹ ਕਹੂ ਛੱਡੋ ਪਰੇ, ਨੀਂਦ ਆਉਣ ਲੱਗ ਜਾਂਦੀ, ਸੌਂ ਜਾਂਦਾ। ਸੋ ਸਾਹਿਤ ਹੈ ਜਿਹੜਾ, ਜੇ ਉਹਦੇ ਵਿੱਚ ਮੁਹਾਵਰੇ ਨੇ, ਉਹਦੇ ਵਿੱਚ ਅਖਾਣਾਂ ਨੇ, ਉਹਨੇ ਰੰਗ ਬੰਨ੍ਹਿਆ, ਉਹਨੇ ਵਰਣਨ ਕੀਤਾ, ਰੂਪ ਵਰਣਨ ਕੀਤਾ, ਉਹਨੇ ਵਾਤਾਵਰਨ ਪੇਸ਼ ਕੀਤਾ, ਉਹੋ ਜਿਹਾ ਬਣਾਇਆ। ਕਈ ਵਾਰੀ ਕਵੀਸ਼ਰ ਲੋਕ ਅਸੀਂ ਦੇਖਦੇ ਹਾਂ, ਕਵਿਤਾ ਜਦੋਂ ਉਹ ਗਾਉਂਦੇ ਨੇ ਨਾ, ਕਵੀਸ਼ਰੀ ਸੁਣਾਉਂਦੇ ਨੇ। ਮੈਂ ਦੇਖਿਆ ਕਰਨੈਲ ਸਿੰਘ ਪਾਰਸ ਰਾਮੂਵਾਲੀਏ ਹੋਰੀਂ ਜਦੋਂ ਪੇਸ਼ ਕਰਨ ਲੱਗਦੇ ਨਾ ਕਵੀਸ਼ਰੀ, ਪਹਿਲਾਂ ਉਹ ਬੋਲਦਾ ਲੈਕਚਰ, ਉਹਦੇ ਵਿੱਚ ਉਹ ਵਾਤਾਵਰਨ ਬਣਾਉਂਦਾ ਸੀ।
ਕ੍ਰੀਏਟ ਕਰਦਾ ਸੀ। ਕਈ ਵਾਰੀ ਕਿੰਨਾ ਲੰਬਾ ਭਾਸ਼ਣ ਦੇਈ ਜਾਂਦਾ, ਲੋਕ ਉਸੇ ਨੂੰ ਹੀ ਧਿਆਨ ਨਾਲ ਸੁਣੀ ਜਾਂਦੇ। ਉਹ ਵੀ ਕਵਿਤਾ ਵਾਂਗੂ ਹੁੰਦਾ ਸੀ, ਜਿਵੇਂ ਇੱਕ ਕਵੀ ਕਵਿਤਾ ਲਿਖ ਰਿਹਾ, ਕਵਿਤਾ ਬੋਲ ਰਿਹਾ, ਲੋਕ ਉੱਥੇ ਪਹੁੰਚ ਜਾਂਦੇ, ਦਿਮਾਗ ਭਾਵਨਾਵਾਂ ਉੱਥੇ ਜਾ ਜੁੜਦੀਆਂ। ਤਾਂ ਉਸ ਮੌਕੇ ਜਦੋਂ ਫਿਰ ਦੂਜੇ ਨਾਲ ਦੇ ਸਾਰੰਗੀ ਚੱਕ ਕੇ ਲਾਉਂਦੇ ਆ ਉਹਦਾ ਸ਼ਹੀਦ ਭਗਤ ਸਿੰਘ ਦੀ ਵਾਰ ਜਾਂ ਉਹਦਾ ਛੰਦ, ਚਾਹੇ ਉਹਨਾਂ ਨੇ ਇਹਦੀ ਥਾਂ 'ਤੇ ਉਹੀ ਲਾਉਣਾ ਹੁੰਦਾ ਵੀ ਦੁਨੀਆ ਚੌਂਕ ਦਿਨਾਂ ਦਾ ਮੇਲਾ ਆਉਣ ਜਾਣ ਬਣਿਆ, ਤਾਂ ਵੀ ਅਸੀਂ ਲੋਕ ਉਹਨੂੰ ਬੜੇ ਉਸ ਨਾਲ ਸੁਣਦੇ। ਜੇ ਹੁਣ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਪ੍ਰਸੰਗ ਪੇਸ਼ ਕਰਨਾ ਹੁੰਦਾ, ਉਹ ਕਿਵੇਂ ਵਾਤਾਵਰਨ ਉਹਨਾਂ ਨੇ ਪੇਸ਼ ਕੀਤਾ ਵੀ ਉਹ ਕਿਉਂ ਫੜੀ ਸਿਪਾਹੀਆਂ ਨੂੰ ਭੈਣੋ ਇਹ ਹੰਸਾਂ ਦੀ ਜੋੜੀ। ਹੰਸਾਂ ਦੀ ਜੋੜੀ ਹੈ ਜਿਹੜੀ, ਹੰਸਾਂ ਦੀ ਜੋੜੀ 'ਚ ਇੱਕ ਕਲਾ ਭਰਤੀ, ਇੱਕ ਮੁਹਾਵਰਾ ਭਰਤਾ। ਹੰਸ ਤਾਂ ਜੇ ਤੁਸੀਂ ਇਹਨੂੰ ਅਭਿੱਦਾ ਸ਼ਕਤੀ ਦੇ ਥਰੂ ਹੀ ਦੇਖੋ ਤਾਂ ਇਹ ਹੰਸਾਂ ਦੀ ਜੋੜੀ ਤਾਂ ਹੰਸ ਜਾਂਦੇ ਨੇ ਵੀ ਦੋ ਹੰਸ, ਪਰ ਉਹ ਹੰਸਾਂ ਦੀ ਜੋੜੀ ਕਿਹੜੀ ਹੈ ਉਹ ਤੁਸੀਂ ਨਾਲ ਦੀ ਨਾਲ ਸਮਝ ਲਓਗੇ ਵੀ ਕਿਹੜੀ ਹੈ ਉਹ ਹੰਸਾਂ ਦੀ ਜੋੜੀ। ਕਿੱਥੇ ਵਗ ਜਾਓਗੇ ਤੁਸੀਂ, ਕਿੱਥੇ ਦਿਮਾਗ ਵਗ ਜਾਊਗਾ। ਇਹ ਚੀਜ਼ ਹੈ ਜਿਹੜੀ ਮੈਂ ਬੇਨਤੀ ਕਰਾਂ ਸਰੋਤਿਆਂ ਨੂੰ, ਆਪਾਂ ਸਾਰੇ ਰਲ ਕੇ ਆਪਣੇ ਆਮ ਜੀਵਨ ਦੇ ਵਿੱਚ ਆਪਾਂ ਮੁਹਾਵਰੇ ਲਿਆਈਏ, ਉਹਦੇ ਨਾਲ ਰਸ ਪੈਦਾ ਹੋਊ, ਜੀਵਨ 'ਚ ਰਸ ਪੈਦਾ ਹੋਊ। ਇਕੱਲੀ ਭਾਸ਼ਾ ਤਾਂ ਆਪਣੇ ਵਾਸਤੇ ਹੈ, ਜੀਵਨ ਵਾਸਤੇ ਬਣੀ ਹੈ। ਜੇ ਅਸੀਂ ਆਪਣੇ ਜੀਵਨ 'ਚ ਰੰਗ ਬੰਨਾਂਗੇ, ਰਸ ਭਰਾਂਗੇ ਅਤੇ ਆਨੰਦਿਤ ਹੋਵਾਂਗੇ, ਉਹਨਾਂ ਨੂੰ ਜਦੋਂ ਬੋਲਾਂਗੇ, ਸੁਣਾਂਗੇ, ਸਾਡਾ ਕ੍ਰੋਧ ਵੀ ਨਾਸ ਹੋਊ, ਸਾਡੇ ਦੁੱਖਾਂ ਨੂੰ ਵੀ ਉਹਨਾਂ ਤੋਂ ਸਾਨੂੰ ਸ਼ਾਂਤ ਮਿਲੂਗੀ, ਅਸੀਂ ਕਲੇਸ਼ਾਂ ਤੋਂ ਬਚਾਂਗੇ, ਸਾਡਾ ਦਿਮਾਗ ਹੈ ਜਿਹੜਾ ਉਹ ਤੋਂ ਬੋਝ ਲਹੂਗਾ, ਭਾਰ ਜਿਹੜਾ ਹੈ ਹਲਕਾ ਹੋਊਗਾ, ਅਸੀਂ ਖੁਸ਼ ਹੋਵਾਂਗੇ। ਖੁਸ਼ੀਆਂ ਨੇ ਜਿਹੜੀਆਂ ਇਹ ਸਿਹਤ ਵਾਸਤੇ ਵੀ ਵਰਦਾਨ ਨੇ, ਇਹ ਆਲੇ ਦੁਆਲੇ ਵਾਸਤੇ ਵੀ, ਸਮਾਜ ਵਾਸਤੇ ਵੀ। ਅਸੀਂ ਤਾਂ ਸਾਰਾ ਦਿਨ ਕਲੇਸ਼ਾਂ 'ਚ, ਦੁਆਇਸ਼ 'ਚ, ਦੂਈ ਦੁਆਇਸ਼ 'ਚ ਤੁਰੇ ਫਿਰਦੇ ਹਾਂ, ਅਸੀਂ ਦੂਜੇ ਨੂੰ ਨੀਵਾਂ ਦਿਖਾਉਣ ਨੂੰ ਤੁਰੇ ਫਿਰਦੇ ਹਾਂ। ਪਰ ਮੁਹਾਵਰਾ, ਪੰਜਾਬੀ ਦਾ ਮੁਹਾਵਰਾ, ਹੋਰਾਂ ਭਾਸ਼ਾਵਾਂ ਦਾ ਵੀ, ਭਾਸ਼ਾਵਾਂ ਸਾਰੀਆਂ ਬਰਾਬਰ ਹੀ ਹੁੰਦੀਆਂ ਨੇ, ਪਰ ਸਾਡੀ ਮਾਂ ਬੋਲੀ ਹੈ ਜਿਹੜੀ, ਅਸੀਂ ਆਪਦੀ ਮਾਂ ਬੋਲੀ ਦੀ ਗੱਲ ਕਰਾਂਗੇ, ਅਸੀਂ ਆਪਣੀ ਮਾਂ ਬੋਲੀ ਨਾਲ ਜੁੜੇ ਹੋਏ ਹਾਂ। ਇਹਦਾ ਜਿਹੜਾ ਮੁਹਾਵਰਾ ਹੈ, ਮੈਂ ਤਾਂ ਸਮਝਦਾ ਵੀ ਸਾਰਿਆਂ ਤੋਂ ਵਧੀਆ ਸਾਨੂੰ ਤਾਂ ਪੰਜਾਬੀ ਲੱਗਦੀ ਹੈ, ਪੰਜਾਬੀ ਮਾਂ ਬੋਲੀ ਲੱਗਦੀ ਹੈ। ਇਹਦਾ ਮੁਹਾਵਰਾ ਲੱਗਦਾ ਮਾਖਿਓਂ ਮਿੱਠੀ, ਮੱਖਣ ਤੋਂ ਵੀ, ਸ਼ਹਿਦ ਤੋਂ ਵੀ ਮਿੱਠੀ। ਇਹ ਸ਼ਹਿਦ ਤੋਂ ਮਿੱਠੀ ਜਿਹੜੀ ਮਾਂ ਬੋਲੀ ਸਾਡੀ ਪੰਜਾਬੀ ਹੈ, ਇਹਦੇ ਵਿੱਚ ਮੁਹਾਵਰੇ ਵੀ ਉਨੇ ਹੀ ਮਿੱਠੇ ਨੇ, ਉਨੇ ਹੀ ਵਧੀਆ, ਉਨੇ ਹੀ ਜਿਹੜਾ ਹੈ ਰਸ ਅਸੀਂ ਜ਼ਿੰਦਗੀ 'ਚ ਭਰਾਂਗੇ। ਜਿੰਨਾ ਅਸੀਂ ਬੋਲਣ 'ਚ ਮਿਠਾਸ ਲਿਆਵਾਂਗੇ, ਜਿੰਨਾ ਸਾਡੀ ਬੋਲੀ ਦੇ ਵਿੱਚ ਮੁਹਾਵਰਾ ਹੋਊਗਾ, ਜਿੰਨਾ ਅਸੀਂ ਪਿਆਰ ਉਹਦੇ ਤੋਂ ਲਵਾਂਗੇ, ਪ੍ਰਾਪਤ ਕਰਾਂਗੇ, ਉਨਾ ਹੀ ਵਧੀਆ ਹੋਊਗਾ। ਮੈਂ ਤਾਂ ਇਹ ਬੇਨਤੀ ਕਰੂੰਗਾ ਵੀ ਇਹਦੇ ਵਾਸਤੇ ਤੁਹਾਨੂੰ ਕੋਈ ਬਾਹਰੋਂ ਦੂਰੋਂ ਲੱਭਣ ਜਾਣ ਦੀ ਲੋੜ ਨਹੀਂ ਹੈ, ਤੁਹਾਨੂੰ ਆਲੇ ਦੁਆਲੇ ਹੀ ਮੁਹਾਵਰੇ ਮਿਲੀ ਜਾਣਗੇ। ਤੁਹਾਡੇ ਸਰੀਰ ਦੇ, ਜਿਵੇਂ ਮੈਂ ਤਾਂ ਆਪਾਂ ਗੱਲ ਕੀਤੀ ਹੈ, ਉਹ ਇੱਕ ਬੰਦਾ ਕਹਿੰਦਾ, ਇੱਕ ਦਿਨ ਅਸੀਂ ਕਿਤੇ ਜਾ ਰਹੇ ਸੀ, ਇੱਕ ਗੀਤ ਹੈ, ਸਾਰੇ ਗੀਤ ਆਪਾਂ ਗਾਉਂਦੇ ਹਾਂ, ਸੁਣਦੇ ਹਾਂ, ਹੁਣ ਵਾਲੇ ਤਾਂ ਬੇਸ਼ੱਕ ਹਟ ਗਏ ਹੁਣ, ਕਿਉਂਕਿ ਉਹਨਾਂ ਦਾ ਧਿਆਨ ਹੋਰ ਪਾਸੇ ਰਹਿੰਦਾ ਹੈ। ਅਤੇ ਉਹ ਗੀਤ ਹੈ, ਆ ਗਿਆ ਵਣਜਾਰਾ ਨੀ ਚੜ੍ਹਾ ਲੈ ਭਾਬੀ ਚੂੜੀਆਂ। ਉਹਦੇ ਵਿੱਚ ਇੱਕ ਲਾਈਨ ਆਉਂਦੀ ਹੈ, ਪੰਜੇ ਉਂਗਲਾਂ ਇੱਕ ਬਰਾਬਰ ਹੋਣ ਕਦੇ ਨਾ ਭਾਬੀ, ਨੀਵੀਂ ਥਾਂ ਬਿਠਾ ਲਈ ਮੈਨੂੰ ਜੇਕਰ ਹੋਏ ਕੋਈ ਖਰਾਬੀ। ਇਹ ਦੇਖੋ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਆਪਣੇ ਆਪਾਂ ਦੇਖਦੇ ਹਾਂ, ਆਪਣੇ ਹੱਥਾਂ 'ਚ ਆਪਣੇ ਸਾਹਮਣੇ ਹੈ, ਅੱਡ ਅੱਡ ਨੇ, ਕੋਈ ਕਿੱਡੀ ਕੁ ਹੈ, ਕੋਈ ਕਿੱਡੀ ਕੁ ਹੈ, ਚਾਹੇ ਭੋਰਾ ਕੁ ਫਰਕ ਹੋਵੇ, ਫਰਕ ਹੈ। ਸੋ ਇਹ ਮੁਹਾਵਰੇ ਤਾਂ ਆਪਾਂ ਇਕੱਲਾ ਬੈਠਾ ਹੀ ਬੰਦਾ ਖੋਜੀ ਜਾਂਦਾ, ਆਪਣੇ ਆਲੇ ਦੁਆਲੇ ਖੋਜੀ ਜਾਂਦਾ। ਆਪਾਂ ਕੋਸ਼ਿਸ਼ ਕਰੀਏ, ਆਪਾਂ ਆਪਣੀ ਜ਼ਿੰਦਗੀ 'ਚੋਂ, ਆਪਣੇ ਸਰੀਰ ਦੇ ਅੰਗਾਂ ਤੋਂ, ਆਪਣੇ ਆਲੇ ਦੁਆਲੇ 'ਚੋਂ, ਕੰਧਾਂ ਦੇ ਕੰਨ ਹੋਣੇ, ਦੇਖੋ ਆਪਣੇ ਆਲੇ ਦੁਆਲੇ ਕੰਧ ਹੈ, ਕੰਧਾਂ 'ਚੋਂ, ਕੰਧਾਂ ਦੇ ਵਿੱਚ ਵੀ ਆਪਾਂ ਮੁਹਾਵਰਾ ਲੱਭ ਸਕਦੇ ਹਾਂ, ਕਿੰਨੇ ਮੁਹਾਵਰੇ ਨੇ। ਅਤੇ ਇਹ ਜਿਹੜਾ ਮੁਹਾਵਰਾ ਹੈ, ਇਹ ਕਿਤੋਂ ਲੈਣ ਨਹੀਂ ਜਾਣਾ ਪੈਂਦਾ, ਤੁਹਾਡੇ ਕੋਲੇ ਹੀ ਨੇ, ਤੁਹਾਡੇ ਆਲੇ ਦੁਆਲੇ ਨੇ, ਮੁਹਾਵਰੇ ਆਪਣੇ ਵਿੱਚ ਵੱਸਦੇ ਨੇ, ਆਪਾਂ ਮੁਹਾਵਰਿਆਂ ਦੀ ਦੁਨੀਆ 'ਚ ਰਹਿੰਦੇ ਹਾਂ। ਸੋ ਆਪਾਂ ਕੋਸ਼ਿਸ਼ ਕਰੀਏ ਆਪਣੀ ਜ਼ਿੰਦਗੀ 'ਚੋਂ ਮੁਹਾਵਰਿਆਂ ਨੂੰ ਅਲੋਪ ਨਾ ਹੋਣ ਦਈਏ, ਮੁਹਾਵਰਿਆਂ ਨੂੰ ਪਰੇ ਨਾ ਜਾਣ ਦਈਏ, ਇਹਨਾਂ ਨੂੰ ਘੁੱਟ ਕੇ ਕਲੇਜੇ ਨਾਲ ਲਾ ਕੇ ਰੱਖੀਏ। ਇਹਨਾਂ ਨੂੰ ਜਦੋਂ ਵੀ ਆਪਾਂ ਨੂੰ ਮੌਕਾ ਮਿਲੇ, ਆਪਾਂ ਮੁਹਾਵਰਿਆਂ 'ਚ ਗੱਲਾਂ ਕਰਿਆ ਕਰੀਏ। ਪਰ ਇਹ ਠੀਕ ਹੈ ਵੀ ਕੋਈ ਵੀ ਚੀਜ਼ ਅੱਤ ਹੈ ਜਿਹੜਾ ਕੋਈ ਵੀ ਮਾੜੀ ਹੁੰਦੀ ਹੈ, ਅਤੇ ਐਂ ਨਹੀਂ ਮੈਂ ਕਹਿੰਦਾ ਵੀ ਹੋਰ ਆਪਾਂ ਬੋਲੀਏ ਨਾ, ਇਕੱਲੇ ਮੁਹਾਵਰੇ ਹੀ ਹੋਣ, ਨਹੀਂ, ਮੁਹਾਵਰਿਆਂ ਦੀ ਚਾਸ਼ਨੀ 'ਚ ਲਪੇਟ ਕੇ ਆਪਣੀ ਜਿਹੜੀ ਭਾਸ਼ਾ ਹੈ ਉਹਨੂੰ ਮਿੱਠਾ ਬਣਾਈਏ, ਮਿਠਾਸ ਭਰੀਏ, ਉਹ ਜ਼ਿੰਦਗੀ ਦੇ ਵਿੱਚ ਮਿਠਾਸ ਭਰੂਗੀ। ਸੋ ਪਿਆਰੇ ਸਰੋਤਿਓ, ਮੈਨੂੰ ਪੂਰੀ ਆਸ ਹੈ ਤੁਸੀਂ ਮੇਰੀ ਇਹ ਗੱਲ ਨੂੰ ਧਿਆਨ ਨਾਲ ਸੁਣਿਆ ਹੋਊਗਾ ਅਤੇ ਤੁਹਾਡੇ ਕੀ ਪ੍ਰਤੀਕਰਮ ਨੇ, ਕੀ ਤੁਹਾਡੀਆਂ ਇਹਦੇ ਪ੍ਰਤੀ ਵਿਚਾਰ ਨੇ, ਸਾਨੂੰ ਪੂਰੀ ਆਸ ਰਹੂਗੀ ਤੁਸੀਂ Ang Sang Tv ਦੇ ਰਾਹੀਂ ਸਾਨੂੰ ਇਹ ਆਪਣੀ ਦਿੰਦੇ ਰਹੋਗੇ ਫੀਡਬੈਕ, ਤਾਂ ਜੋ ਆਪਾਂ ਫਿਰ ਹੋਰ ਸਵਾਲਾਂ 'ਤੇ ਅਗਲੇ ਸਮਿਆਂ 'ਚ ਗੱਲਾਂ ਕਰਦੇ ਰਹਾਂਗੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ, Ang Sang Tv ਦੇ ਪ੍ਰਬੰਧਕਾਂ ਦਾ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।